8-10 ਬੰਦਿਆਂ ਦਾ ਕੰਮ ਤਿੰਨ ਚਾਰ ਬੰਦੇ 2 ਮਿੰਟਾਂ ਦੇ ਵਿੱਚ ਹੀ ਨਿਬੇੜ ਦੇਣਗੇ। ਐਡਾ ਤਰੀਕਾ ਘੈਂਟ ਲੈ ਕੇ ਆਏ ਆ। ਜਿਹੜੀ ਜਾਲੀ ਹੁੰਦੀ ਆ ਨਾ ਲਾਉਣ ਵਾਲੀ, ਤੂੜੀ ਵਾਲੀ ਮਸ਼ੀਨ ਦੇ ਨਾਲ ਚੱਲਦੀ ਹੈ ਜਿਹੜੀ, ਉਹ ਸਭ ਤੋਂ ਵੱਡੀ ਮੁਸੀਬਤ ਹੁੰਦੀ ਆ ਵੀ ਜਦੋਂ ਉਹ ਟਰਾਲੀਆਂ ਦੇ ਉੱਤੇ ਕੱਸਣੀ ਆ। ਆਹ ਜਮਾਂ ਹੀ ਸੌਖਾ ਤਰੀਕਾ ਲੈ ਕੇ ਆਏ ਆ। ਜਾਲੀ ਨੂੰ ਥੱਲੇ ਪਈ ਨੂੰ ਕੱਸ ਲਓ, ਥੱਲੇ ਪਈ ਕੱਸਣੀ ਬਹੁਤ ਸੌਖੀ ਆ। ਮੁੜ ਕੇ ਇਹਨੂੰ ਚਾਰੇ ਬੰਦੇ ਚੱਕ ਕੇ ਐਂ ਕਰ ਲਓ ਖੜ੍ਹੀ, ਇਹਨੂੰ ਜਮਾਂ ਐਨ ਸੀਖ ਪਾਲ ਖੜ੍ਹੀ ਕਰ ਦਿਓ, ਉਹਨੂੰ ਤੋੜ ਲਓ ਜਮਾਂ। ਇੱਕ ਬੰਦਾ ਟਰੈਕਟਰ ਬੈਕ ਕਰਕੇ ਉਹਦੇ ਜਮਾਂ ਐਨ ਕੋਲੇ ਲਵਾ ਦੇ, ਜਿਵੇਂ ਵੀਡੀਓ ਦੇ ਵਿੱਚ ਦੇਖੀ ਜਾਂਦੇ ਹੋ, ਲਾ ਲਿਆ ਨਾ ਕੋਲ। ਹੁਣ ਕੀ ਕਰਨਾ, ਹੁਣ ਦੋ ਬੰਦੇ ਜਾਣਗੇ ਟਰਾਲੀ ਦੇ ਵਿੱਚ। ਉਹ ਮੈਂ ਚੜ੍ਹ ਗਿਆ ਟਰਾਲੀ ਦੇ ਵਿੱਚ, ਛੋਟਾ ਵੀ ਨਾਲ ਆ ਗਿਆ। ਟਰਾਲੀ ਵਿੱਚ ਖੜ੍ਹ ਕੇ ਇੱਕ ਟੰਬਾ ਧਰਿਆ ਹੋਇਆ ਉੱਥੇ ਸਾਡੇ, ਤੁਸੀਂ ਪੈਰਾਂ ਦੇ ਵਿੱਚ ਦੇਖ ਰਹੇ ਹੋ, ਜਿਹਦੇ ਉੱਤੇ ਆ ਕੇ ਜਾਲੀ ਨੇ ਟਿਕ ਜਾਣਾ। ਉਦੋਂ ਬਾਅਦ ਦੋ ਬੰਦੇ ਉਹਨੂੰ ਜਾਲੀ ਨੂੰ ਮਗਰੋਂ ਚੱਕਣਗੇ ਤੇ ਜਿਹੜੇ ਦੋਨੇ ਅਸੀਂ ਵਿੱਚ ਖੜ੍ਹੇ ਆ, ਅਸੀਂ ਉਹਨੂੰ ਥੱਲੇ ਨੂੰ ਖਿੱਚ ਲਾਂਗੇ, ਯਾਨੀ ਕਿ ਉਹਦੇ ਨਾਲ ਲਮਕ ਜਾਂਗੇ। ਇਹਦੇ ਨਾਲ ਕੀ ਹੋਊਗਾ, ਜਾਲੀ ਭਾਰ ਆ ਜਿਹੜਾ ਉਹ ਤੋਲਿਆ ਜਾਊ, ਦੋਨੇ ਪਾਸੇ ਬਰਾਬਰ ਤੋਲਿਆ ਗਿਆ। ਟੰਬੇ ਦੇ ਉੱਤੇ, ਗੋਲ ਟੰਬੇ ਦੇ ਉੱਤੇ ਜਾਲੀ ਗਾਹਾਂ ਦੀ ਗਾਹਾਂ ਤੁਰੀ ਜਾਊਗੀ। ਉਹ ਵੇਖੋ ਜਿਵੇਂ ਇਹ ਉਹ ਉੱਥੇ ਲਿਆ ਕੇ ਧਰਤੀ ਜਾਲੀ ਆਰਾਮਦਾਰੀ ਨਾਲ। ਕੋਈ ਜ਼ੋਰ ਨਹੀਂ ਲੱਗਿਆ, ਚਾਰਾਂ ਬੰਦਿਆਂ ਦਾ ਵੀ ਭੋਰਾ ਹੀ ਜ਼ੋਰ ਨਹੀਂ ਲੱਗਿਆ। ਜੇ ਇੱਕ ਬੰਦਾ ਘੱਟ ਵੀ ਹੁੰਦਾ ਤਾਂ ਉਹਦੇ ਨਾਲ ਵੀ ਸਰ ਜਾਣਾ ਸੀਗਾ। ਉਦੋਂ ਮੁੜ ਕੇ ਬਾਹਰ ਆ ਕੇ ਜਿੱਥੋਂ ਦੀ ਮਸ਼ੀਨ ਦਾ ਤੋਹਰਾ ਪੈਂਦਾ ਹੁੰਦਾ, ਉੱਥੇ ਪਾ ਕੇ ਹੱਥ ਗਾਹਾਂ ਖਿੱਚ ਲਓ। ਗਾਹਾਂ ਖਿੱਚ ਕੇ ਜਦੋਂ ਮੂਹਰਲੀ ਕੰਨੀ ਤੇ ਟਰਾਲੀ ਤੇ ਆ ਗਈ ਜਾਲੀ, ਉੱਥੇ ਇੱਕ ਨਟ ਪਾ ਲਓ। ਉਹ ਨਟ ਪਾਤਾ ਅਸੀਂ। ਹੁਣ ਰਹਿ ਗਿਆ ਲਾਸਟ ਕੰਮ ਇੱਕ, ਜਾਲੀ ਟਿਕ ਚੁੱਕੀ ਹੈ ਲਗਭਗ। ਤਿੰਨ ਬੰਦੇ ਵੜੋ ਵਿੱਚ, ਦੋ ਵੜੋਗੇ ਤਾਂ ਵੀ ਸਰ ਜੂਗਾ। ਉਹਨੂੰ ਉੱਪਰ ਚੱਕੋ ਜਾਲੀ ਨੂੰ ਤੇ ਇੱਕ ਬੰਦਾ ਪਾਸੇ ਤੋਂ ਟੰਬਾ ਕੱਢ ਦਿਓ ਬਾਹਰ। ਲੈ ਵੀ ਮਿੱਤਰੋ, ਦੱਸਿਓ ਤਰੀਕਾ ਕਿਵੇਂ ਲੱਗਿਆ, ਸ਼ੇਅਰ ਲਾਜ਼ਮੀ ਕਰਿਓ।